ਹੈਲੋ ਹਾਂਜੀ ਸਾਡੇ ਵੱਲੋਂ ਤੁਹਾਨੂੰ ਸਾਰੇ ਫ੍ਰੈਂਡ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰਾ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਨੇ ਠੀਕ-ਠਾਕ ਹੋਵੋਗੇ ਕੱਲ ਆਪਨੇ ਲਾਈਵ ਦੇ ਵਿੱਚ ਕਾਫੀ ਫ੍ਰੈਂਡ ਨੇ ਹੈ ਨਾ ਪੁੱਛਿਆ ਸੀਗਾ ਕਿ ਆਪਣੇ ਹੈ ਨਾ ਗੋਡੇ ਬਾਹਾਂ ਕੂਣੀਆਂ ਜਾਂ ਆਪਣੀ ਹੈ ਨਾ ਗਰਦਨ ਦੇ ਵਿੱਚ ਕਾਫੀ ਪੇਨ ਹੁੰਦੀ ਰਹਿੰਦੀ ਹੈ ਤੇ ਇੱਕ ਪਾਕਿਸਤਾਨ ਤੋਂ ਵੀਰ ਜੀ ਜੁੜੇ ਸੀਗੇ ਉਹਨਾਂ ਨੇ ਕਿਹਾ ਸੀਗਾ ਵੀ ਹੈ ਨਾ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੇ ਦੋਨਾਂ ਦੇ ਗੋਡੇ ਹੈ ਨਾ ਕਾਫੀ ਦਰਦ ਕਰਦੇ ਆ ਤੇ ਉਹਨਾਂ ਨੂੰ ਸੋਜਿਸ ਵੀ ਆਉਂਦੀ ਹੈਗੀ ਜਿੱਦਾਂ ਜਿੱਦਾਂ ਪ੍ਰੋਪਰ ਆ ਜਿਵੇਂ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਈਆਂ ਇਹ ਵੀਡੀਓ ਤੁਹਾਡੇ ਵਾਸਤੇ ਇੰਨੀ ਖਾਸ ਹੋਣ ਵਾਲੀ ਹੈ ਜਿੱਦਾਂ ਮੈਂ ਤੁਹਾਨੂੰ ਦੱਸੂਗੀ ਅਗਰ ਤੁਸੀਂ ਇਦਾਂ ਆਪਣਾ ਆਪਣਾ ਟ੍ਰੀਟਮੈਂਟ ਕਰੋਗੇ ਤਾਂ ਤੁਹਾਨੂੰ ਕੋਈ ਵੀ ਪੇਨਕিলার ਲੈਣ ਦੀ ਜ਼ਰੂਰਤ ਨਹੀਂ ਪੈਣੀ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਖਾਣ ਤੋਂ ਕਿਉਂਕਿ ਬਾਹਰੋਂ ਜਿਹੜੀ ਪੱਚੀਜ਼ ਲਗਾਉਣੀ ਆ ਉਹਦੇ ਨਾਲੋਂ ਜਿਹੜੀ ਆਪਾਂ ਅੰਦਰ ਚੀਜ਼ ਹਨਾ ਆਪਣੇ ਸਰੀਰ ਦੇ ਵਿੱਚ ਜਾਂਦੀ ਹੈ ਕਿਉਂਕਿ ਜਿਹੜਾ ਇਹ ਗੋਡੇ ਦੇ ਵਿੱਚ ਗ੍ਰੀਸ ਖਤਮ ਹੋ ਜਾਣਾ ਪੇਨ ਹੋਣੀ ਇਹ ਆਪਣੀ ਬਾਡੀ ਦੇ ਅੰਦਰੋਂ ਹੁੰਦਾ ਕਿਉਂਕਿ ਕਮਜ਼ੋਰੀ ਹੋ ਜਾਂਦੀ ਹੈ ਸਭ ਤੋਂ ਪਹਿਲਾਂ ਤਾਂ ਦੇਖੋ ਵਿਟਾਮਿਨ ਡੀ ਵੀ 12 ਦੀ ਘਾਟ ਕਾਰਨ ਹੀ ਇਹ ਚੀਜ਼ਾਂ ਹੁੰਦੀਆਂ ਨੇ ਕਿਉਂਕਿ ਅੱਜ ਕੱਲ੍ਹ ਖਾਣੇ ਵੀ ਆਪਣੇ ਬਿਲਕੁਲ ਬੇਕਾਰ ਹੋ ਚੁੱਕੇ ਨੇ ਫਾਸਟ ਫੂਡ ਆਇਲੀ ਚੀਜ਼ਾਂ ਹਨਾ ਜਿਆਦਾ ਤਲੇ ਆ ਫਲੇ ਆਪਾਂ ਜਿਹੜਾ ਵੀ ਕੁਝ ਮਿਲਦਾ ਹੈ ਨਾ ਖਾਈ ਜਾਂਦੇ ਆ ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਥੇ ਦਾਣੇ ਲੈ ਲੈਣੇ ਆ ਜਿਹੜੇ yellow color ਦੇ ਪੀਲੇ ਰੰਗ ਦੇ ਮੇਥੇ ਹੁੰਦੇ ਨੇ ਹਨਾ ਆਪਾਂ ਬੀਜ ਦੇ ਹੁੰਦੇ ਆ ਸਰਦੀਆਂ ਦੇ ਵਿੱਚ ਉਹਨਾਂ ਦੇ ਬੀਜ ਹੁੰਦੇ ਨੇ ਜਿਹੜੇ ਉਹ ਲੈਣੇ ਹੈਗੇ ਉਹਨਾਂ ਦਾ ਇੱਕ ਚਮਚ ਲੈ ਲੈਣਾ ਇਹ ਸ਼ਾਮ ਤੋਂ ਹੀ ਆਪਾਂ ਨੇ ਆਪਣਾ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਹੈਗਾ ਅੱਜ ਤੋਂ ਹੀ ਸਟਾਰਟ ਕਰ ਲਿ ਹਾਂਜੀ ਜਿਹੜੀ ਮੇਥੇ ਨੇ ਉਹਨਾਂ ਦਾ ਇੱਕ ਚਮਚ ਲੈਣਾ ਤੇ ਇੱਕ ਗਲਾਸ ਕੰਚ ਦਾ ਪਾਣੀ ਦਾ ਪਰ ਲੈਣਾ ਤੁਸੀਂ ਨੇ ਉਹ ਪਾਣੀ ਦੇ ਵਿੱਚ ਪਾਣੀ ਸਿੰਪਲ ਲੈਣਾ ਫ੍ਰਿਜ ਵਾਲਾ ਨਹੀਂ ਲੈਣਾ ਉਹ ਜਿਹੜਾ ਮੇਥਿਆਂ ਦਾ ਹਨਾ ਇੱਕ ਚਮਚ ਤੁਸੀਂ ਲਾਉਮਗੇ બીજા ਦਾ ਉਹਨੂੰ ਗਲਾਸ ਦੇ ਵਿੱਚ ਪਾ ਲੈਣਾ ਤੇ ਇੱਕ ਚੁਟਕੀ ਇੱਕ ਪਿੰਚ ਲਗਾ ਲਓ ਤੁਸੀਂ ਅਜਮੈਨ ਦਾ ਲੈ ਲੈਣਾ ਹੈਗਾ ਉਹਨੂੰ ਵੀ ਤੁਸੀਂ ਨੇ ਉਸੇ ਗਲਾਸ ਦੇ ਵਿੱਚ ਪਾ ਲੈਣਾ ਹੈਗਾ ਤੇ ਇਹਨਾਂ ਨੂੰ ਨਾ ਸ਼ਾਮ ਨੂੰ ਤੁਸੀਂ ਨੇ ਪੀਉ ਕੇ ਰੱਖ ਦੇਣਾ ਹੈਗਾ ਇਦੇ ਵਿੱਚ ਤੁਸੀਂ ਕੋਸ਼ਿਸ਼ ਕਰੋ ਅਗਰ ਪਾ ਸਕੋ ਤਾਂ ਇੱਕ ਜਾਂ ਦੋ ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ ਕਿਉਂਕਿ ਉਹਦੇ ਨਾਲ ਜ਼ਿਆਦਾ ਬੈਨੀਫਿਟ ਹੋਊਗਾ ਤੁਹਾਨੂੰ ਇਹਨੂੰ ਸ਼ਾਮ ਨੂੰ ਭੌਂ ਕੇ ਰੱਖ ਦਿਓ ਤੇ ਮਾਰਨਿੰਗ ਟਾਈਮ ਇਹਨਾਂ ਨੂੰ ਚੰਗੇ ਤਰੀਕੇ ਨਾਲ ਪੀਸ ਲੈਣਾ ਜਿਹੜੇ ਮੇਥੇ ਲਸਣ ਦੀ ਗਠੀ ਹੈਗੀ ਇਹਨਾਂ ਨੂੰ ਤੁਸੀਂ ਨੇ ਪੀਣ ਲੈਣਾ ਜਿਹੜਾ ਪਾਣੀ ਆ ਉਹ ਨੂੰ ਪੀ ਲੈਣਾ ਤੇ ਜਿਹੜੇ ਮੇਥੇ ਵਗੈਰਾ ਨੇ ਉਹਨੂੰ ਥੋੜਾ ਜਿਹਾ ਤੜਕਾ ਲਗਾ ਕੇ ਕਿਸੇ ਵੀ ਆਪਣੀ ਦਾਲ ਸਬਜ਼ੀ ਦੇ ਵਿੱਚ ਪਾ ਕੇ ਤੁਸੀਂ ਖਾ ਲਿਓ ਅਗਰ ਤੁਸੀਂ ਇਸ ਨੂੰ ਮਹੀਨਾ ਇੱਕ ਪੀਓਗੇ ਤਾਂ ਤੁਹਾਡੇ ਜਿੰਨਾ ਵੀ ਹੈ ਨਾ ਕਿਉਂਕਿ ਇਹ ਜਿਹੜੇ ਆਪਣੇ ਗੋਡੇ ਗਿੱਟੇ ਵਿੱਚ ਦਰਦ ਹੁੰਦਾ ਹੈ ਇਹ ਜੂਰੀਆ ਇਨੋਂ ਪੱਕਾ ਇਹਨੇ ਜੂਰੀਆ ਆਪਣੇ ਵੱਧ ਗਿਆ ਹੈ ਨਾ ਜਾਂ ES ਵੱਧ ਗਿਆ ਜਾਂ RA ਫੈਕਟਰ ਵੱਧ ਗਿਆ ਇਹ ਚੀਜ਼ਾਂ ਨਾਲ ਹੁੰਦਾ ਕਿਉਂਕਿ ਜੂਰੀਆ ਸਟਾਰਟਿੰਗ ਹੈ ਫਿਰ ਉਸ ਤੋਂ ਬਾਅਦ ES ਆਰਦੀ ਫਿਰ RA ਫੈਕਟਰ ਗਠੀਆ ਜੀ ਨੂੰ ਪੱਕਾ ਦਿੰਦੇ ਨੇ ਤੇ ਦੂਸਰੀ ਗੱਲ ਦੋ ਪਿੰਡੀਆਂ ਲੈ ਲੈਣੀਆਂ ਨੇ ਉਹਨਾਂ ਨੂੰ ਵੀ ਉੱਪਰੋਂ ਤੇ ਨੀਚੋਂ ਕੱਟ ਕੇ ਵਿਚਾਲੇ ਇੱਕ ਕੱਟ ਪਾ ਲੈਣਾ ਇੱਕ ਕੰੱਚ ਦੇ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਉਹਨਾਂ ਨੂੰ ਭਿਉਂ ਕੇ ਰੱਖਦੇ ਨੇ ਮਾਰਨਿੰਗ ਟਾਈਮ ਉਹਨਾਂ ਨੂੰ ਜਿਹੜੀ ਉਹਨਾਂ ਦੇ ਲਾਰਾ ਹੋਣਗੀਆਂ ਨਾ ਜਿਹੜਾ ਲੇਸ ਜਾਂ ਹੁੰਦਾ ਉਹਨੂੰ ਨਿਚੋੜ ਕੇ ਉਨ ਰੋਟੀ ਤੋਂ ਬਾਅਦ ਪੀਣਾ ਤੇ ਜਿਹੜਾ ਮੇਥਿਆਂ ਵਾਲਾ ਇਹਨੂੰ ਰੋਟੀ ਤੋਂ ਪਹਿਲਾਂ ਪੀਣਾ ਇਹਦਾ ਹੋ ਗਿਆ ਦੇਖੋ ਤੁਹਾਡਾ ਪ੍ਰੋਪਰ ਟ੍ਰੀਟਮੈਂਟ ਜਿਹੜਾ ਤੁਸੀਂ ਨੇ ਖਾਣਾ ਹਾਂਜੀ ਦੇਖੋ ਇਹ ਆਪਾਂ ਨੇ ਚੀਜ਼ਾਂ ਤੁਹਾਨੂੰ ਦੱਸਿਆ ਨੇ ਬਿਲਕੁਲ ਘਰੇਲੂ ਟ੍ਰੀਟਮੈਂਟ ਹੈ ਜਿਹੜਾ ਆਪਣੀ ਹਨਾ ਆਪਾਂ ਘਰ ਵਿੱਚ ਕਰ ਸਕਦੇ ਹਾਂ ਤੇ ਦੂਸਰੀ ਗੱਲ ਮੈਂ ਤੁਹਾਨੂੰ ਕਹੂੰਗੀ ਇੱਕ ਨਾ ਵਿਟਾਮਿਨ ਡੀ ਦੇ ਪੌਚ ਮਿਲਦੇ ਹੈਗੇ ਤੁਸੀਂ ਮਾਰਕੀਟ ਦੇ ਵਿੱਚੋਂ ਕਿਤੇ ਵੀ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ ਜਿਨ੍ਹਾਂ ਨੂੰ ਵੀ ਗੋਡੇ ਗਿੱਟਿਆਂ ਦੇ ਵਿੱਚ ਹਨਾ ਪ੍ਰੋਬਲਮ ਹੈ ਕਿ ਕੜਕੜ ਦੀ ਆਵਾਜ਼ ਆਉਂਦੀ ਹੈ ਜਾਂ ਦਰਦ ਕਰਦੇ ਆ ਹਨਾ ਜਾਂ ਗ੍ਰੀਸ ਖਤਮ ਕਿਦਾਂ ਵੀ ਇਹਨਾਂ ਦਾ ਕੋਈ ਵੀ ਪ੍ਰੋਬਲ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ ਉਹਨੂੰ ਹਫ਼ਤੇ 'ਚ ਇੱਕ ਲੈਣਾ ਹੈਗਾ ਪ੍ਰੋਪਰ ਲਿਓ ਥੋੜਾ ਜਿਹਾ ਜਿਹੜੀ ਹੈ ਨਾ ਮਾਰਨਿੰਗ ਟਾਈਮ ਜਿਹੜੀ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਜਿੱਦੇ ਆਪਾਂ ਕਹਿੰਦੇ ਵੀ ਹੈ ਨਾ ਵਿਟਾਮਿਨ ਡੀ ਧੁੱਪ ਤੋਂ ਵੀ ਮਿਲਦੀ ਹੈ ਇਹ ਨਹੀਂ ਹੈਗਾ ਵੀ ਆਪਾਂ ਕੜਾ ਕੇ ਜਿੱਦੁੱਪ ਦੇ ਵਿੱਚ ਬਹਿ ਜਾਗੇ ਮਾਰਨਿੰਗ ਟਾਈਮ ਜਿਹੜੀ ਹੈ ਨਾ ਸਭ ਤੋਂ ਪਹਿਲਾਂ ਜਿੱਦਾਂ ਕਿ 6 ਵਜੇ ਹੈ ਨਾ ਧੁੱਪ ਹੁੰਦੀ ਹੈ ਉਹਦੇ ਵਿੱਚ ਬੈਠਣਾ ਤੁਸੀਂ ਆਪਣੇ ਗੋਡੇ ਤੇ ਬਾਹਾਂ ਨੰਗੀਆਂ ਕਰਕੇ ਜਿਹੜੇ ਮੈਂ ਤੁਹਾਨੂੰ ਤੇਲ ਦੱਸਿਆ ਉਹ ਲਗਾ ਕੇ ਤੁਸੀਂ ਇਹ ਧੁੱਪ ਦੇ ਵਿੱਚ ਜ਼ਰੂਰ ਬੈਠਣਾ ਤੇ ਫਿਰ ਮੈਨੂੰ ਦੱਸਿਓ ਤੁਹਾਨੂੰ ਕਿੰਨਾ ਕੋ ਫਰਕ ਪਿਆਗਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਆਪਣੇ ਚੈਨਲ ਦਾ ਨਾਮ ਮਾਂ ਦਾ ਪਿਆਰ ਔਰ ਬਲੌਗ ਹੈ ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ ਇੱਕ ਨਾ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਮੈਂ ਚੈਨਲ ਦੇ ਵਿੱਚ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਉਂਗੀ ਅਗਰ ਤੁਸੀਂ ਉਹਨੂੰ ਬਣਾ ਲਓਗੇ ਫਿਰ ਤਾਂ ਉਹਦੋਂ ਵੀ ਰਾਮਬਾਨ ਇਲਾਜ ਹੈ ਤੁਹਾਡੇ ਲਈ ਜਿਨ੍ਹਾਂ ਨੂੰ ਵੀ ਵੀਕਨੈਸ ਹੈਗੀ ਗੋਡੇ ਗਿੱਟਿਆਂ ਦੇ ਵਿੱਚ ਪ੍ਰੋਬਲਮ ਹੈਗੀ ਉਹ ਇੱਕ ਪਿੰਨੀ ਹੈ ਨਾ ਡੇਲੀ ਉਦੀ ਮੈਂ ਰੈਸਪੀ ਦਿੱਤੀ ਹੈ ਨਾ ਵੀਡੀਓ ਇਹ ਜਿਹੜੀ ਉਹ ਤੁਹਾਨੂੰ ਲਿੰਕ ਵਿੱਚ ਪਾ ਦੂੰਗੀ ਤੇ ਇੱਕ ਨਾ ਆਪਾਂ ਨੂੰ ਦੁਕਾਨ ਤੋਂ ਮਰੱਬਾ ਮਿਲ ਜਾਂਦਾ ਜਿਹਨੂੰ ਕਿ ਬਿਲ ਦਾ ਮਰੱਬਾ ਕਹਿੰਦੇ ਨੇ ਇੱਕ ਤੁਸੀਂ ਕੋਈ ਵੀ ਲੈ ਕੇ ਖਾ ਸਕਦੇ ਹੋ ਕਾਫੀ ਜ਼ਿਆਦਾ ਬੈਨੀਫਿਟੂ ਕਿਉਂਕਿ ਖਰਾਕ ਦੇ ਨਾਲ ਹੀ ਬਾਡੀ ਠੀਕ ਹੋਊਗੀ ਤੇ ਸਾਰਿਆਂ ਨੂੰ ਸਸਟੇ ਆਕਰ